ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਖਾਸ ਕਰਕੇ ਦੁੱਧ ਦਾ ਕੰਮ ਆ। ਕਾਫੀ ਗਿਣਤੀ 'ਚ ਬਾਈ ਦੀਆਂ ਗਾਵਾਂ ਰੱਖੀਆਂ ਹੋਈਆਂ ਨੇ। ਇਹਨਾਂ ਚੋਂ ਜਿਹੜੀ ਤੁਸੀਂ ਸਕਰੀਨ ਤੇ ਵਹਿੜ ਦੇਖ ਰਹੇ ਹੋ, ਇਹ ਬਾਈ ਉਹਨਾਂ ਵੱਲੋਂ ਵਿਕਾਊ ਆ ਜੀ। ਜਿਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਤੁਹਾਨੂੰ ਦੇਵਾਂਗਾ ਜੀ। ਬਾਕੀ ਫੁੱਲ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਜਸ਼ਨਪ੍ਰੀਤ ਹੈ ਜੀ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਠੀਕ ਹੈ ਵੀਰੇ, ਕਿੰਨਾ ਸਮਾਂ ਹੋ ਗਿਆ ਵੀਰੇ ਆਪਾਂ ਨੂੰ ਫਾਰਮ ਦਾ ਕੰਮ ਕਰਦੇ?
ਆਪਾਂ ਨੂੰ ਬਾਈ ਜੀ ਵੈਸੇ ਤਾਂ ਪਹਿਲਾਂ ਤੋਂ ਹੀ ਮੰਮੀ ਡੈਡੀ ਦੇ ਰੱਖੇ ਵੀ ਪਸ਼ੂ, ਤੇ ਮਤਲਬ ਆਪਾਂ ਜ਼ਿਆਦਾ ਜਦੋਂ ਹਟੇ ਆ, ਮਤਲਬ 14 ਤੋਂ ਲੱਗੇ ਆ, 14 15 ਤੋਂ, ਮਤਲਬ ਹਾਂ 14 15 ਤੋਂ ਲੱਗ ਗਏ ਸਹੀ ਜ਼ਿਆਦਾ।
ਠੀਕ ਹੈ ਜੀ, ਹਾਈ ਲੈਵਲ ਤੇ ਕੀਤਾ 2014। ਠੀਕ ਹੈ ਵੀਰੇ, ਕਿੰਨੀਆਂ ਗਾਵਾਂ ਤੋਂ ਸ਼ੁਰੂ ਕੀਤਾ ਸੀਗਾ?
ਉਦੋਂ ਪਹਿਲਾਂ ਐਂ ਚੱਲੀ ਜਾਂਦਾ ਸੀਗਾ, ਉਦੋਂ 7-8 ਕੁ ਸੀਗੀਆਂ ਆਪਣੇ ਕੋਲੇ।
ਠੀਕ, ਕਿੰਨੀਆਂ ਗਾਵਾਂ ਤੋਂ ਸ਼ੁਰੂ ਕੀਤਾ? ਹੁਣ ਇਸ ਵਕਤ ਗਿਣਤੀ ਕਿੰਨੀ ਦੁੱਧ ਵਾਲਿਆਂ ਦੀ?
ਇਸ ਵਕਤ ਆਪਣੇ ਕੋਲੇ ਹੋਣਗੇ 60 65 ਕੁ।
60 65 ਦੁੱਧ ਵਾਲੇ ਕਿ ਸਾਰੇ ਨਗ ਜੀ?
ਹਾਂ ਨਹੀਂ ਸਾਰੇ, ਹਾਂ ਦੁੱਧ ਵਾਲੇ 30 ਕੁ ਹੋਣਗੇ।
ਸਾਰੇ ਨਗ ਮੈਕਸ। ਠੀਕ ਆ, ਤੇ ਕਿਹੜੀ ਦੁੱਧ ਕਿਹੜੀ ਕੰਪਨੀ ਨੂੰ ਜਾਂਦਾ ਜੀ?
ਦੁੱਧ ਨੈਸਲੇ ਨੂੰ ਜਾਂਦਾ ਬਾਈ।
ਨੈਸਲੇ, ਵਧੀਆ ਪ੍ਰੋਫਿਟ ਮਿਲੀ ਜਾਂਦਾ।
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਆ, ਤੇ ਸੀਮਨ ਕਿਹੜਾ ਯੂਜ਼ ਕਰਦੇ ਆਪਾਂ?
ਸੀਮਨ world wide ਦਾ ਜੀ, ਤੇ ਜਾਂ ਆਪਣਾ ਡੈਨਮਾਰਕ ਦਾ ਪਹਿਲਾਂ ਜ਼ਿਆਦਾ ਯੂਜ਼ ਕੀਤਾ ਸੀ ਪਹਿਲਾਂ ਪਹਿਲੀ, ਉਦੋਂ ਬਾਅਦ ਚ ਵਰਲਡ ਵਾਈਡ ਦਾ ਵੀ ਕਰਦਾ, ਤੇ ਆਪਣਾ ਇੱਥੋਂ PDF ਤੋਂ ਵੀ ਲੈ ਲਈਦਾ ਜੀ, ਉੱਥੋਂ ਵੀ।
ਠੀਕ ਆ, ਠੀਕ ਆ, ਠੀਕ ਆ। PDF ਤੋਂ ਯਾਨੀ ਵਧੀਆ ਸੀਮਨ ਹੀ ਲਈਦਾ।
ਹਾਂਜੀ, ਤੇ ਆਪਣਾ ਜਰਮਨ ਦਾ ਸੀਮਨ ਵੀ ਕਾਫੀ ਵਰਤਿਆ ਜੀ, CRB ਦਾ।
ਠੀਕ ਆ ਵੀਰੇ, ਕੱਲਾ HF ਦਾ ਕੰਮ ਵੀ ਕਿ ਜਰਸੀ ਵੀ ਨਾਲ?
ਜਰਸੀ 2-3 ਕੀ ਆ ਮਤਲਬ, ਹਾਂ ਜਰਸੀ ਦਾ ਮੈਂ 2-3 ਕੁ ਹੈਗਾ।
ਹਜੇ ਸਟਾਰਟ ਹੀ ਕੀਤਾ ਜਰਸੀ ਦਾ। ਠੀਕ ਹੈ ਵੀਰੇ, ਜਿਹੜੀ ਆਪਾਂ ਵੈੜ ਵਿਕਾਊ ਕੀਤੀ ਆ, ਸੂਆ ਕਿੰਨਾ ਜੀ ਇਹਦਾ?
ਇਹ ਹੀ ਦੂਜਾ ਸੂਆ ਜੀ,
ਦੂਜਾ ਸੂਆ ਸੂੰਦੀ ਆ, ਸਮਾਂ ਕਿੰਨਾ ਲਊ
ਸਮਾਂ 10 ਦਿਨ ਲੈ ਜੂ ਬਾਈ।
ਡੇਟ ਮੁਤਾਬਕ?
ਹਾਂਜੀ,
ਠੀਕ ਆ, ਪਹਿਲੇ ਸੂਏ ਦਾ ਪੀਕ ਲੈਵਲ ਕਿੰਨਾ ਰਿਹਾ ਜੀ ਇਹਦਾ?
ਇਹ ਪਹਿਲੇ ਸੂਏ 35 ਕੁ ਪਲੱਸ ਰਹੀ ਹੈ ਜੀ।
35 ਪਲੱਸ ਚੱਲੀ ਆ।
ਹਾਂਜੀ ਹਾਂਜੀ ਹਾਂਜੀ,
ਜਿਹੜੀ ਆਪਣੇ ਕੋਲ ਹਾਈਐਸਟ ਗਾਂ ਕਿੰਨੇ ਮਿਲਕ ਤੇ ਚੱਲਦੀ ਆ?
60 65 ਕੁ ਹੋਈ।
60 65 ਦੀ ਐਵਰੇਜ ਆ ਜਾਂਦੀ।
ਹਾਂਜੀ, ਐਵਰੇਜ
ਠੀਕ ਹੈ ਵੀਰੇ, ਜਿਹੜੀ ਕੋਈ ਵੀ ਸੱਜਣ ਇਹਨੂੰ ਲੈ ਕੇ ਜਾਊਗਾ, ਉਹ ਆਪਦੀ ਕੋਈ ਮੈਡੀਕਲ ਜਾਂਚ ਕਰਾਉਣੀ ਚਾਹੁੰਦਾ ਹੋਵੇ ਕਰਵਾ ਸਕਦਾ ਜੀ?
ਕੁਛ ਵੀ ਮਰਜ਼ੀ ਕਰਾ ਸਕਦੇ ਜੀ। ਹਾਂਜੀ ਹਾਂਜੀ, ਕੁਛ ਮਰਜ਼ੀ।
ਤੇ ਕਿਹੜੇ ਸੀਮਨ ਤੋਂ ਗੱਭਣ ਜੀ?
ਇਹ ਵਰਲਡ ਵਾਈਡ ਦਾ ਟੈਸੀ ਟਾਸੀ ਬਣਾਈ, ਉਦੋਂ ਗੱਭਣਾ।
ਉਹਦਾ ਰਿਕਾਰਡ ਪ੍ਰੋਪਰ ਮਿਲੂਗਾ ਜੀ?
ਹਾਂਜੀ ਹਾਂਜੀ, ਪ੍ਰੋਪਰ ਜੀ, ਸਾਰਾ ਹੀ ਆਪਣੇ ਮਤਲਬ ਲਾਈ ਵੀ ਆ, ਬੁੱਕ ਲਾਈ ਵੀ ਆ ਉੱਤੇ, ਸਾਰਾ A to Z ਜਿੰਨੀਆਂ ਬੱਚੀਆਂ ਸਾਰਿਆਂ ਦਾ A to Z ਕੱਲੇ ਕੱਲੇ ਦਾ ਰਿਕਾਰਡ, ਹਾਂ ਲਿਖਤੀ ਰੂਪ ਚ ਸਾਰਿਆਂ ਦਾ ਕੱਲੀ ਕੱਲੀ ਗਾਂ ਦਾ ਪਿਆ ਆਪਣੇ ਕੋਲ ਰਿਕਾਰਡ ਜਿੰਨੀਆਂ।
ਠੀਕ ਆ, ਆਪ ਠੀਕ ਆ, ਸਾਰਿਆਂ ਦਾ ਰਿਕਾਰਡ ਲਿਖਤੀ ਰੂਪ ਚ ਹੈਗਾ। ਠੀਕ ਹੈ ਵੀਰੇ, ਤੇ ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਜੀ ਡੈਨਮਾਰਕ ਦੇ ਸੀਮਨ ਦੀ ਹੈ ਜੀ।
ਖੁਦ ਡੈਨਮਾਰਕ। ਪਹਿਲਾਂ ਜਾਣੀ ਆਪਾਂ ਡੈਨਮਾਰਕ ਦਾ ਜ਼ਿਆਦਾ ਯੂਜ਼ ਕੀਤਾ, ਹੁਣ world wide ਵਾਲੇ ਪਾਸੇ।
ਹਾਂਜੀ, ਡੈਨਮਾਰਕ। ਹਾਂਜੀ ਹਾਂਜੀ, ਹੁਣ ਵਰਲਡ ਵਾਈਡ ਹੈ ਜੀ ਜਾਂ CRB ਹੈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਜੀ।
ਖੋਲ ਕੇ
ਹਾਂਜੀ, ਤੋਰ ਕੇ ਦਿਖਾ ਦਿਓ ਜੀ। ਵੱਡਾ ਕੱਦ ਕਾਠ ਆ ਜੀ, ਸੋਹਣਾ ਬੋਡੀ ਸਟਰਕਚਰ ਆ। ਪਹਿਲੇ ਸੂਏ ਬਾਈ ਦੱਸਦਾ ਕਿ 35 ਪਲੱਸ ਚੱਲੀ ਹੋਈ ਆ ਜੀ। ਬਾਕੀ ਤੁਸੀਂ ਬੋਡੀ ਸਟਰਕਚਰ ਦੇਖ ਹੀ ਸਕਦੇ ਹੋ।
ਸੋਹਣਾ ਫਿਟਨੈਸ ਵਾਲਾ ਹਵਾਨਾ, world wide ਤੇ ਟੈਸੀਟਸ ਸੀਮਨ ਤੋਂ ਗੱਭਣ ਆ ਜੀ, ਜਿਹਦੀ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੂਗੀ ਜੀ। ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਲਗਭਗ 5.5 ਫੁੱਟ ਤੋਂ ਪਾਰ ਹੀ ਹੋਣੀ ਆ ਜੀ। ਲੈਂਥ ਵੀ ਚੰਗੀ ਆ, ਹਾਈਟ ਵੀ ਚੰਗੀ ਆ ਤੇ weight ਵੀ ਪੂਰਾ ਚੰਗਾ। ਬੰਨ ਲਿਓ ਜੀ ਇੱਥੇ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਕੱਟ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਪੂੜ ਸ਼ੰਕ ਪੂਰਾ ਵੀ ਨਹੀਂ। ਹਵਾਨੇ ਤੇ ਬਰੀਕ ਬਰੀਕ ਵੇਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
6.25 ਫੁੱਟ ਕੱਦ ਤਾਂ ਮੇਰੇ ਹੀ ਆ ਬਾਈ।
ਹਾਂਜੀ, ਤੇ ਬਾਈ ਦੇ ਲਗਭਗ ਮੋਢੇ ਦੇ ਨੇੜੇ ਹੀ ਜਾਂਦੀ ਆ ਜੀ।
ਬਾਈ ਦੇਖ ਲਓ।
ਇੱਕ ਉਧਰ ਖੁੱਲੀਆਂ ਫਿਰਦੀਆਂ ਸੀ, ਇੱਧਰ ਸੰਗਲ ਪਾਤਾ ਤਾਂ ਕਰਕੇ ਥੋੜਾ ਜਿਹਾ ਕਰਦੀ ਆ।
ਹਾਂ, ਇਹਦਾ ਕਰਕੇ ਥੋੜਾ ਕਰਦੀ ਆ, ਵਗੈਰੇ ਬੰਨੇ ਹੀ ਨਾ, ਖੁੱਲੀ ਹੈ ਸਾਰੇ ਪਸ਼ੂ ਬਾਈ।
ਠੀਕ ਹੈ ਵੀਰੇ, ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ ਜੀ।
ਹਾਂ ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਠੀਕ ਆ, ਠੀਕ ਹੈ ਜੀ। ਤੇ ਡਿਮਾਂਡ ਇਹਦੀ ਜੀ?
ਡਿਮਾਂਡ 1.60 ਹੈ ਜੀ।
ਹੋ ਜੂ ਮਾਨਤਾਨ ਜੀ।
ਕੋਈ ਨਹੀਂ ਗੱਲ ਇੰਨੀ ਕਿ
ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ ਜੀ, 1,60,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਜਿਹੜਾ ਇਹਦੇ ਸੀਮਨ ਲੱਗਿਆ, ਸੈਕਸ਼ਨ ਲੱਗਿਆ ਕਿ ਨਾਰਮਲ ਵੀਰੇ?
ਨਾਰਮਲ ਹੈ ਜੀ।
ਨਾਰਮਲ ਲੱਗਿਆ।
ਹਾਂਜੀ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।